ਟਾਕੀ ਓਹਲੇ ਮੈਂ ਸੁਰਮਾ ਪਾਇਆ, ਟਾਕੀ ਓਹਲੇ ਮੈਂ ਸੁਰਮਾ ਪਾਇਆ, ਉੱਤੋਂ ਦੀ ਆ ਗਿਆ ਤਾਇਆ, ਰੋ ਰੋ ਕੱਢ ਸੁੱਟਿਆ, ਕਿਹੜੇ ਸ਼ੌਂਕ ਨੂੰ ਪਾਇਆ, ਰੋ ਰੋ ਕੱਢ ਸੁੱਟਿਆ, ਕਿਹੜੇ ਸ਼ੌਂਕ ਨੂੰ ਪਾਇਆ, ਰੋ ਰੋ ਕੱਢ ਸੁੱਟਿਆ। ਟਾਕੀ ਓਹਲੇ ਮੈਂ ਸੁਰਮਾ ਪਾਵਾਂ, ਟਾਕੀ ਓਹਲੇ ਮੈਂ ਸੁਰਮਾ ਪਾਵਾਂ, ਉੱਤੋਂ ਦੀ ਆ ਗਿਆ ਜੇਠ, ਜੇਠਾ ਤੂੰ ਮਰ ਜੇ ਤੇਰੀ ਅੱਖਾਂ 'ਚ ਪਾਵਾਂ ਰੇਤ, ਜੇਠਾ ਤੂੰ ਮਰ ਜੇ ਤੇਰੀ ਅੱਖਾਂ 'ਚ ਪਾਵਾਂ ਰੇਤ, ਜੇਠਾ ਤੂੰ ਮਰ ਜੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੰਡ ਦੀ ਪੂੜੀ, ਜੀਜਾ ਅੱਖੀਆਂ ਨਾ ਮਾਰ, ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ। ਸੱਸ ਮੇਰੀ ਨੂੰ ਮਾਤਾ ਨਿਕਲੀ, ਸੱਸ ਮੇਰੀ ਨੂੰ ਮਾਤਾ ਨਿਕਲੀ, ਸਹੁਰਾ ਕਰੇ ਦੁਆ ਨੀ ਮਾਤਾ ਭਗਵਤੀਏ, ਬੇੜਾ ਬੰਨੇ ਲਾ ਨੀ ਮਾਤਾ ਭਗਵਤੀਏ, ਬੇੜਾ ਬੰਨੇ ਲਾ ਨੀ ਮਾਤਾ ਭਗਵਤੀਏ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਅੱਧੇ ਅੰਨੇ ਅੱਧੇ ਕਾਣੇ, ਨੀ ਤੂੰ ਕੀ ਮੰਡੀ ਨੂੰ ਲਿਜਾਣੇ, ਨੀ ਤੂੰ ਕੀ ਮੰਡੀ ਨੂੰ ਲਿਜਾਣੇ, ਨੀ ਤੂੰ ਕੀ ਮੰਡੀ ਨੂੰ ਲਿਜਾਣੇ। ਸੱਸੇ ਨੇ ਪੁੱਤ ਬਾਹਲੇ ਜੰਮ ਲਏ, ਸੱਸੇ ਨੇ ਪੁੱਤ ਬਾਹਲੇ ਜੰਮ ਲਏ, ਅੱਧੇ ਕਾਣੇ ਅੱਧੇ ਟੀਰੇ, ਨੀ ਜਿਉਂ ਭਾਦੋਂ ਦੇ ਮਤੀਰੇ, ਨੀ ਜਿਵੇਂ ਭਾਦੋਂ ਦੇ ਮਤੀਰੇ, ਨੀ ਜਿਵੇਂ ਭਾਦੋਂ ਦੇ ਮਤੀਰੇ। ਰਾਂਝਾ ਠੱਗ ਨੀ ਸੁਣੀਂਦਾ, ਰਾਂਝਾ ਠੱਗ ਨੀ ਸੁਣੀਂਦਾ, ਸਾਡੇ ਨਾਲ ਠੱਗੀਆਂ ਨਾ ਕਰ ਵੇ, ਪਿਓ ਵਰਗਿਆ ਜੇਠਾ ਮਸ਼ਕਰੀਆਂ ਨਾ ਕਰ ਵੇ, ਪਿਓ ਵਰਗਿਆ ਜੇਠਾ। ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦਾ ਫੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ। ਆਲੇ ਦੇ ਵਿੱਚ ਲੀਰਾਂ ਕਚੀਰਾਂ, ਆਲੇ ਦੇ ਵਿੱਚ ਲੀਰਾਂ ਕਚੀਰਾਂ, ਵਿੱਚੇ ਕੰਘਾ ਜੇਠ ਦਾ, ਪਿਓ ਵਰਗਿਆ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ, ਪਿਓ ਵਰਗਿਆ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ, ਪਿਓ ਵਰਗਿਆ ਜੇਠਾ। ਰਾਈ ਵੇ ਰਾਈ ਵੇ ਰਾਈ ਵੇ ਰਾਈ ਵੇ ਰਾਈ ਵੇ ਰਾਈ ਵੇ, ਮੇਰੀ ਨਾਜ਼ੁਕ ਜਿੰਦੜੀ ਲੜ ਬੁੱਢੜੇ ਦੇ ਲਾਈ ਵੇ, ਮੇਰੀ ਨਾਜ਼ੁਕ ਜਿੰਦੜੀ ਲੜ ਬੁੱਢੜੇ ਦੇ ਲਾਈ ਵੇ, ਮੇਰੀ ਨਾਜ਼ੁਕ ਜਿੰਦੜੀ। ਤਰ ਵੇ ਤਰ ਵੇ ਤਰ ਵੇ, ਹਾਏ ਤਰ ਵੇ ਤਰ ਵੇ ਤਰ ਵੇ, ਮੈਂ ਬੰਨੇ ਖਲੋਨੀ ਆਂ ਖੂਹ ਵਿੱਚ ਡੁੱਬ ਕੇ ਮਰ ਵੇ, ਮੈਂ ਬੰਨੇ ਖਲੋਨੀ ਆਂ ਖੂਹ ਵਿੱਚ ਡੁੱਬ ਕੇ ਮਰ ਵੇ। ਤਰ ਵੇ ਤਰ ਵੇ ਤਰ ਵੇ, ਤਰ ਵੇ ਤਰ ਵੇ ਤਰ ਵੇ, ਮੈਂ ਜਹਾਜ਼ੋਂ ਉਤਰੀ ਸੂਟ ਕੇਸ ਮੇਰਾ ਫੜ ਵੇ, ਮੈਂ ਜਹਾਜ਼ੋਂ ਉਤਰੀ ਸੂਟ ਕੇਸ ਮੇਰਾ ਫੜ ਵੇ।